ਅਸੀਂ ਲੈ ਰਹੇ ਹਾਂ ਬਲਾਚੌਰ ਤੋਂ। ਤੁਹਾਨੂੰ ਦੱਸੀਏ ਕਿ ਕਈ ਸਮਾਜ ਸੇਵੀਆਂ ਦੇ ਵੱਲੋਂ ਲਗਾਤਾਰ ਸਮਾਜ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹਨ ਤਾਂ ਕਿ ਸਮਾਜ ਦੇ ਵਿੱਚ ਉਹ ਵਧੀਆ ਮੈਸੇਜ ਦਿੰਦੇ ਰਹਿਣ। ਇਸੇ ਤਰ੍ਹਾਂ ਬਲਾਚੌਰ ਦੀ ਗੱਲ ਕਰੀਏ ਤਾਂ ਬਲਾਚੌਰ ਦੇ ਵਿੱਚ ਤਰਸ਼ ਅਰੋੜਾ ਅਤੇ ਹਰਗੁਣ ਸੂਦ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਖੂਨਦਾਨ ਅਤੇ ਮੈਡੀਕਲ ਕੈਂਪ 12 ਜੁਲਾਈ ਨੂੰ ਗੁਰਦੁਆਰਾ ਸਿੰਘ ਸਭਾ ਮੁਜਾਰੀ ਵਿਖੇ ਲਗਾਇਆ ਜਾਵੇਗਾ। ਅਤੇ ਇਸ ਮੌਕੇ ਜਾਣਕਾਰੀ ਦਿੰਦੇ ਹੋਏ ਵੱਖ-ਵੱਖ ਸਮਾਜ ਸੇਵਕਾਂ ਨੇ ਦੱਸਿਆ ਹੈ ਕਿ ਇਸ ਖੂਨਦਾਨ ਅਤੇ ਮੈਡੀਕਲ ਕੈਂਪ ਦੇ ਵਿੱਚ ਵੱਖ-ਵੱਖ ਹਸਪਤਾਲਾਂ ਦੇ ਸਹਿਯੋਗ ਦੇ ਨਾਲ ਇਹ ਮੈਡੀਕਲ ਅਤੇ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਅਤੇ ਉਹਨਾਂ ਨੇ ਮੈਡੀਕਲ ਅਤੇ ਖੂਨਦਾਨ ਕੈਂਪ ਦੇ ਵਿੱਚ ਸਾਰਿਆਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ।
ਪਹਿਲਾਂ ਮੋਹਿਤ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡੇ ਚੈਨਲ ਤੇ ਤੁਸੀਂ ਆਪਣਾ ਸਾਡਾ ਇੱਕ ਵੀਡੀਓ ਕਲਿੱਪ ਨਾ ਦਿਖਾ ਰਹੇ ਹੋ ਤੇ ਅੱਜ ਅਸੀਂ ਲਗਭਗ ਜਿੰਨੇ ਵੀ ਰਾਜਨੀਤਿਕ ਹੈਗੇ ਆ ਆਪਣੇ ਬਲਾਚੌਰ ਹਲਕੇ ਦੇ, ਉਹਨਾਂ ਸਾਰਿਆਂ ਨੂੰ ਆਪਾਂ ਇਹ ਕਾਰਡ, ਇਹਨਾਂ ਦੇ ਇਨਵੀਟੇਸ਼ਨ ਕਾਰਡ ਦੇ ਜਾਂਦੇ ਆ ਜੀ। ਤੇ ਬਲੱਡ ਡੋਨੇਸ਼ਨ ਕੈਂਪ ਦੇ ਇਹ ਜਿਹੜਾ ਕੈਂਪ ਹੈਗਾ, ਇਹਦੇ ਵਿੱਚ ਵੈਸੇ ਤਾਂ ਆਪਾਂ ਵੈਸੇ ਪਹਿਲਾਂ ਖੂਨ ਦਾ ਕੈਂਪ ਰੱਖਿਆ ਹੋਇਆ ਸੀਗਾ, ਬਲੱਡ ਡੋਨੇਸ਼ਨ ਦਾ ਕੈਂਪ, ਜਿਹੜਾ ਕਿ PGI ਦੇ ਵੱਲੋਂ ਆਪਾਂ ਯਾਨੀ ਕਿ ਟੀਮ ਆਣੀ ਹੈਗੀ ਸਾਡੇ ਜੀ 12 ਜੁਲਾਈ ਦਿਨ ਸ਼ਨੀਵਾਰ ਜੀ, ਉਹੀ 10 ਤੋਂ ਲੈ ਕੇ 3 ਕੁ ਵਜੇ ਤੱਕ ਦਾ ਹੈਗਾ ਭਾਜੀ ਇਹ ਕੈਂਪ। ਤੇ ਇਹਦੇ ਵਿੱਚ ਆਪਾਂ ਵੱਖ-ਵੱਖ ਡਾਕਟਰ ਵੀ ਆ ਰਹੇ ਆ, ਜਿਵੇਂ ਕਿ ਜਿੱਦਾਂ ਨੱਕ ਕੰਨ ਗਲੇ ਵਾਲੇ ਹੈਗੇ ਆ, ਇਹਨਾਂ ਨੇ ਚੈੱਕਅਪ ਫ੍ਰੀ ਹੈਗਾ ਪੇਸ਼ੈਂਟਾਂ ਦਾ, ਅੱਖਾਂ ਦਾ ਕੈਂਪ ਫ੍ਰੀ ਹੈਗਾ ਹੈ ਨਾ ਜੀ, ਤੇ ਦੰਦਾਂ ਦੇ ਡਾਕਟਰ ਵੀ ਆ ਰਹੇ ਆ ਇਹਦੇ ਵਿੱਚ ਨਾ, ਉਹ ਵੀ ਫ੍ਰੀ ਆਪਣਾ ਚੈੱਕਅਪ ਕਰਨਗੇ। ਤੇ ਇਹਨਾਂ ਦੇ ਫਿਜ਼ੀਓਥੈਰੇਪੀ ਵਾਲੇ ਵੀ ਆ ਰਹੇ ਆ ਡਾਕਟਰ ਵਾਨ ਆ ਨਾ ਜੀ, ਤੇ ਡਾਕਟਰ ਪਰਮਜੀਤ ਮਾਨ ਬੱਚਿਆਂ ਦੇ, ਉਹ ਵੀ ਨਵੇਂ ਸ਼ਹਿਰ ਤੋਂ ਇੱਥੇ ਕੈਂਪ ਵਿੱਚ ਆ ਰਹੇ ਆ।
ਕਿਹੜੇ ਕਿਹੜੇ ਡਾਕਟਰ ਆ ਰਹੇ ਆ, ਜਾਣਕਾਰੀ ਸਾਂਝੀ ਕਰਿਓ, ਕਿਹੜੇ ਕਿਹੜੇ ਹਸਪੀਟਲ ਤੋਂ ਆ ਰਹੇ ਆ?
ਹਸਪੀਟਲ ਹੈਗਾ ਇੱਕ ਤਾਂ ਸੂਰੀ ਹਸਪਤਾਲ ਬਲਾਚੌਰ ਵੱਲ ਤੋਂ, ਯਾਨੀ ਕਿ ਮੈਡੀਕਲ ਦੇ ਤੇ ਉਹ ਵੀ ਮੈਡੀਸਨ ਹੈਗਾ ਕੈਂਪ ਉਹਨਾਂ ਵੱਲ ਤੋਂ ਹੈਗਾ ਜੀ। ਤੇ ਉਹਦੇ ਬਾਅਦ ਚੋਂ ਹਰਜਸ ਫਿਜ਼ੀਓਥੈਰੇਪੀ ਹਸਪਤਾਲ ਲੁਧਿਆਣਾ ਵੱਲੋਂ ਫਿਜ਼ੀਓਥੈਰੇਪੀ ਕੈਂਪ ਹੈਗਾ ਜੀ। ਤੇ ਉਹਦੇ ਬਾਅਦ ਵਿੱਚ SP eyes care centre ਅੱਖਾਂ ਦਾ, ਉਹਨਾਂ ਤੋਂ ਚੈੱਕਅਪ ਹੈਗਾ ਫ੍ਰੀ ਜੀ। ਤੇ ਦਸ਼ਮੇਸ਼ ਡੈਂਟਲ ਕਲੀਨਿਕ ਮਜਾਰੀ ਵੱਲੋਂ ਇਹ ਦੰਦਾਂ ਦਾ ਕੈਂਪ ਹੈਗਾ ਜੀ। ਤੇ ਬੇਦੀ ਹਸਪਤਾਲ ਨਵਾਂਸ਼ਹਿਰ ਵੱਲ ਤੋਂ ਤੇ ਡਾਕਟਰ ਸ਼ੈਲਜਾ ਜੀ ਹੈ, ਜਿਹੜੇ ਨੱਕ ਕੰਨ ਗਲੇ ਦੇ ਮੇਨ ਡਾਕਟਰ ਹੈਗੇ ਇੱਥੇ ਦੇ, ਉਹ ਆ ਰਹੇ ਆ ਚੈੱਕਅਪ ਕਰਨ। ਤੇ ਡਾਕਟਰ ਪਰਮਜੀਤ ਮਾਨ ਜੀ ਨਵਾਂਸ਼ਹਿਰ ਤੋਂ, ਮਾਨ ਐਂਡ ਅਰੋੜਾ ਹਸਪੀਟਲ ਤੋਂ, ਤੇ ਬੱਚਿਆਂ ਦਾ ਚੈੱਕਅਪ ਕਰਨਗੇ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਕਿੰਨਵਾਂ ਕੈਂਪ ਹੈਗਾ ਇਹਨਾਂ ਦਾ, ਜਿਹਦਾ ਲਗਾਤਾਰ ਕੈਂਪ ਲੱਗ ਰਹੇ ਹੈਗੇ ਆ, ਸਮਾਜ ਸੇਵੀ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ, ਕਿੰਨੇ ਕੈਂਪ ਲਗਾ ਚੁੱਕੇ ਆ?
ਉੱਦਾਂ ਵੈਸੇ ਤਾਂ ਕੈਂਪ ਤਾਂ ਕਈ ਇਹ ਨਹੀਂ ਹੋ ਗਏ, ਵੈਸੇ ਆਪਾਂ ਲਗਭਗ ਸਾਰੇ ਸਾਂਝੇ ਹੀ ਹੁੰਦੇ ਹੈਗੇ, ਜਦੋਂ ਸਾਰੇ ਆਪਾਂ ਇਕੱਠੇ ਹੀ ਆ, ਪਰ ਇਹਨਾਂ ਦਾ ਇਹ ਦੂਸਰਾ ਕੈਂਪ ਹੈਗਾ, ਯਾਨੀ ਕਿ ਬਹੁਤ ਵੱਡਾ ਵਿਸ਼ਾਲ ਕੈਂਪ ਐਤਕੀ ਰੱਖਿਆ ਹੈਗਾ ਆਪਾਂ, ਯਾਨੀ ਕਿ ਘੱਟੋ ਘੱਟ 200-300 ਬੰਦੇ ਦਾ ਅਰੇਂਜ ਕਰਕੇ ਹੀ ਇਸ ਆਪਾਂ ਰੱਖਿਆ ਹੈਗਾ ਕੈਂਪ।
ਜੇਕਰ ਇਸ ਕੈਂਪ ਦੇ ਵਿੱਚ ਕੋਈ ਮਰੀਜ਼ ਆਪਣਾ ਆਪਰੇਸ਼ਨ ਕਰਾਉਣਾ ਚਾਹਵੇ ਤਾਂ ਉਸ ਨੂੰ ਕੀ ਮਤਲਬ ਡਿਸਕਾਊਂਟ ਲੱਗੇਗਾ?
ਆਪਾਂ ਯਾਨੀ ਕਿ ਭਾਜੀ ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਨਾ, ਆਪਾਂ ਵੱਧ ਤੋਂ ਵੱਧ ਜਿੰਨਾ ਕੁ ਹੋ ਸਕਦਾ ਸਹਿਯੋਗ ਕਰਦੇ ਹੀ ਆ ਪੇਸ਼ੈਂਟਾਂ ਦਾ, ਹੁਣ ਤੱਕ ਵੀ ਕਰਦੇ ਆ ਰਹੇ ਆ। ਤੇ ਆਪਾਂ ਦੇਖਾਂਗੇ ਜਿਹੜਾ ਕੋਈ ਮੰਨ ਲਓ ਕੋਈ ਲੋੜਵੰਦ ਸਾਨੂੰ ਲੱਗਿਆ ਨਾ ਇਹਦੇ ਕੈਂਪ ਵਿੱਚ ਸਾਨੂੰ ਟੱਕਰਿਆ ਕੋਈ ਚੱਕਰ, ਜਿੰਨਾ ਹੋ ਸਕੇ ਵੱਧ ਤੋਂ ਵੱਧ ਉਹਦੀ ਹੈਲਪ ਕਰਾਂਗੇ ਆਪਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਨਵਦੀਪ ਸੂਦ ਮਜਾਰੀ ਤੋਂ, ਸੂਦ ਲੈਬੋਰਟਰੀ ਤੇ ਹਰਦੀਪ ਫਿਜ਼ੀਓਥੈਰੇਪੀ ਸੈਂਟਰ ਤੋਂ। ਮੈਂ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਸ਼ੇਅਰ ਕਰਨਾ ਚਾਹੁੰਦਾ ਕਿ 12 ਜੁਲਾਈ ਦਿਨ ਸ਼ਨੀਵਾਰ ਸਿੰਘ ਸਭਾ ਗੁਰਦੁਆਰਾ ਮਜਾਰੀ ਵਿਖੇ ਅਸੀਂ ਵਿਸ਼ਾਲ ਖੂਨਦਾਨ ਕੈਂਪ ਤੇ ਫ੍ਰੀ ਮੈਡੀਸਨ ਕੈਂਪ ਲਗਾ ਰਹੇ ਹਾਂ, ਜਿਸ ਤੋਂ ਮੈਂ ਸਾਰੇ ਮਰੀਜ਼ਾਂ ਨੂੰ ਇਹ ਕਹਿਣਾ ਕਿ ਕੈਂਪ ਵਿੱਚ ਆ ਕੇ ਵੱਧ ਤੋਂ ਵੱਧ ਲਾਭ ਉਠਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇਲਾਕਾ ਨਿਵਾਸੀਆਂ ਵਾਸਤੇ ਬਹੁਤ ਹੀ ਖੁਸ਼ਖਬਰੀ ਦੀ ਇੱਕ ਗੱਲ ਹੈ। ਤਕਸ਼ ਅਰੋੜਾ ਅਤੇ ਹਰਗੁਣ ਸੂਦ, ਇਹਨਾਂ ਦੋਨਾਂ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਨਗਰ ਮਜਾਰੀ ਵਿਖੇ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਸਭ ਨਗਰ ਨਿਵਾਸੀਆਂ ਨੂੰ, ਜਿੰਨੇ ਵੀ ਮੇਰੇ ਵੀਰ ਭਰਾ ਇਸ ਚੈਨਲ ਦੇ ਮਾਧਿਅਮ ਦੇ ਰਾਹੀਂ ਦੇਖ ਰਹੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਓ। ਹੋਰ ਵੀ ਕਈ ਇਹਦੇ ਵਿੱਚ ਕੈਂਪ ਕਈ ਹੋਰ ਵੀ ਲੱਗ ਰਹੇ ਆ, ਉਹਨਾਂ ਦਾ ਵੀ ਸਾਨੂੰ ਸਾਰਿਆਂ ਨੂੰ ਲਾਭ ਲੈਣ ਦਾ ਚਾਹੀਦਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਇਸ ਕੈਂਪ ਦੇ ਵਿੱਚ ਜ਼ਰੂਰ ਪਹੁੰਚੋ ਤੇ ਸਾਡੇ ਵੀਰ ਅਰੋੜਾ ਪੀਪੀ ਤੇ ਨਵੀ ਸੂਦ, ਸੋ ਇਹਨਾਂ ਦੇ ਬੱਚਿਆਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹ ਕੈਂਪ ਲੱਗ ਰਿਹਾ ਆ। ਸੋ ਇਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਔਰ ਮੈਂ ਹਾਂ ਤੁਹਾਡਾ ਆਪਣਾ ਬਲਕਾਰ ਕੈਂਥ। ਖੂਨਦਾਨ ਮਹਾਦਾਨ। ਸੋ ਕਿਉਂਕਿ ਅਗਰ ਆਪਾਂ ਕਿਸੇ ਨੂੰ ਆਪਣਾ ਖੂਨ ਦਾਨ ਕਰਦੇ ਹਾਂ ਤਾਂ ਸਾਡਾ ਦਿੱਤਾ ਹੋਇਆ ਖੂਨ ਕਿਸੇ ਇਨਸਾਨ ਦੀ ਜਾਨ ਬਚਾ ਸਕਦਾ ਹੈ। ਔਰ ਤਰੀਕ ਨੋਟ ਕਰੋ ਜੀ, 12 ਜੁਲਾਈ, ਦਿਨ ਸ਼ਨੀਵਾਰ 2025, ਗੁਰਦੁਆਰਾ ਸਿੰਘ ਸਭਾ ਮਜਾਰੀ ਵਿਖੇ ਇਹ ਕੈਂਪ ਲੱਗ ਰਿਹਾ, ਮਤਲਬ ਵਿਸ਼ਾਲ ਕੈਂਪ, ਜਿਸ ਦੇ ਵਿੱਚ ਬਹੁਤ ਸਾਰੇ ਮਾਹਰ ਡਾਕਟਰ ਪਹੁੰਚ ਰਹੇ ਨੇ। ਮੈਡੀਕਲ ਕੈਂਪ, ਫਿਜ਼ੀਓਥੈਰੇਪੀ ਕੈਂਪ, ਅੱਖਾਂ ਦਾ ਚੈੱਕਅਪ ਕੈਂਪ, ਮੁਫਤ ਦੰਦਾਂ ਦਾ ਚੈੱਕਅਪ ਕੈਂਪ ਔਰ ਨੱਕ ਕੰਨ ਗਲੇ ਦਾ ਕੈਂਪ ਔਰ ਬੱਚਿਆਂ ਦਾ ਚੈੱਕਅਪ ਕੈਂਪ। ਬਿਲਕੁਲ ਮੈਂ ਸਾਰੇ ਹੀ ਨਗਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹਾਂਗਾ ਕਿ ਇਸ ਕੈਂਪ ਦਾ ਵੱਧ ਤੋਂ ਵੱਧ ਲਾਭ ਉਠਾਓ। ਇਸ ਕੈਂਪ ਦੇ ਵਿੱਚ ਜਿੰਨੇ ਵੀ ਦਵਾਈਆਂ ਦਿੱਤੀਆਂ ਜਾਣਗੀਆਂ, ਉਹ ਫ੍ਰੀ ਆਫ ਕਾਸਟ ਹੋਏਗੀ ਤੇ ਹੋਰ ਸਾਰੀਆਂ ਜਿਹੜੀ ਜਿੰਨੀ ਬਿਮਾਰੀਆਂ, ਸੋ ਉਹਨਾਂ ਦਾ ਜਿਹੜਾ ਬਣਦਾ ਇਲਾਜ ਇਸ ਕੈਂਪ ਦੇ ਵੱਲੋਂ ਹੋਵੇਗਾ। ਤੇ ਵੱਡਾ ਧੰਨਵਾਦ ਅਰੋੜਾ ਪੀਪੀ ਸਾਹਿਬ ਤੇ ਨਵਦੀਪ ਸਿੰਘ ਸੂਦ ਸਾਹਿਬ, ਜਿਨ੍ਹਾਂ ਦੇ ਪਿਆਰੇ ਪਿਆਰੇ ਬੱਚਿਆਂ ਦਾ ਜਨਮ ਦਿਨ ਹੈ। ਬਿਲਕੁਲ ਬਹੁਤ ਬਹੁਤ ਮੁਬਾਰਕਬਾਦ ਤਕਸ਼ ਅਰੋੜਾ ਤੇ ਹਰਗੁਣ ਸੂਦ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਦੁਬਾਰਾ ਫੇਰ ਮੈਂ ਸਾਰੇ ਇਲਾਕੇ ਨਿਵਾਸੀ ਚਰਨਾਂ ਵਿੱਚ ਬੇਨਤੀ ਕਰਨਾ ਚਾਹਾਂਗਾ ਕਿ ਬਿਲਕੁਲ ਜ਼ਰੂਰ ਪਹੁੰਚੋ, ਟਾਈਮ ਸਿਰ ਪਹੁੰਚ ਕੇ ਇਸ ਕੈਂਪ ਦਾ ਫਾਇਦਾ ਉਠਾਓ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਨਪ੍ਰੀਤ ਸਿੰਘ ਮੁਸਤਫਾ, ਪਾਲੇਵਾਲ ਗੜ੍ਹਸ਼ੰਕਰ ਤੋਂ ਆਪ ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਜਿਵੇਂ ਕਿ ਪਹਿਲਾਂ ਹੀ ਇੱਕ ਵੀਡੀਓ ਵਿੱਚ ਅਨਾਉਂਸਮੈਂਟ ਕੀਤੀ ਗਈ ਸੀ ਕਿ ਤਕਸ਼ ਅਰੋੜਾ ਤੇ ਹਰਗੁਣ ਸੂਦ, ਇਹਨਾਂ ਦੇ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਸਾਡੇ ਅਰੋੜਾ ਪੀਪੀ ਪੰਜਾਬ ਪੁਲਿਸ ਤੋਂ ਭਾਜੀ ਤੇ ਸਾਡੇ ਨਵਦੀਪ ਸਿੰਘ ਸੂਦ ਜੀ, ਤੇ ਇਹਨਾਂ ਵੱਲੋਂ ਖੂਨ ਦਾ ਬਹੁਤ ਹੀ ਮਹਾਨ ਕੈਂਪ ਮਜਾਰੀ ਬਲਾਚੌਰ ਵਿਖੇ ਲਗਾਇਆ ਜਾ ਰਿਹਾ ਹੈ। ਆਪ ਸਾਰੇ ਇਲਾਕੇ ਦੇ ਮੋਹਤਬਾਰ ਵੀਰਾਂ ਨੂੰ, ਇਲਾਕੇ ਦੇ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਣਾ ਖੂਨਦਾਨ ਕਰਨ ਲਈ ਜ਼ਰੂਰ ਪਹੁੰਚੋ ਤੇ ਨਾਲ ਹੀ ਨਾਲ ਦੰਦਾਂ ਤੇ ਕੰਨਾਂ ਤੇ ਨੱਕ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ ਤੇ ਬੱਚਿਆਂ ਦਾ ਚੈੱਕਅਪ ਕੈਂਪ ਵੀ ਜ਼ਰੂਰ ਉੱਥੇ ਹੋਵੇਗਾ ਤੇ ਜੋ ਵੀ ਮੈਡੀਕਲ ਦਵਾਈ ਪ੍ਰੋਵਾਈਡ ਉਹ ਸਾਰੀ ਫ੍ਰੀ ਕਰਵਾਈ ਜਾਵੇਗੀ। ਆਪ ਸਾਰੇ ਹੀ ਇਲਾਕੇ ਦੇ ਮੋਹਤਬਾਰ ਵੀਰਾਂ ਨੂੰ ਬੇਨਤੀ ਹੈ ਕਿ ਸਾਰੇ ਪਹੁੰਚ ਕਰਕੇ ਆਪਣਾ ਯੋਗਦਾਨ ਜ਼ਰੂਰ ਪਾਓ।